ਅਗਲੀ ਜਿਹੜੀ ਹਰਜੋਤ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਨੂੰ ਕ੍ਰਿਸਟੀ ਨਿਓਮ ਹੋਣਾ ਦਾ ਅ, ਜਿਹੜਾ ਇੱਕ ਚੀਜ਼ ਉਹ ਦਿਖਾਉਂਦੇ ਆ, ਸੁਣਾਉਂਦੇ ਆ, ਅ, ਉਹ ਉਹ ਜਿਹੜੇ ਆ department of homeland security the illegal aliens ਨੂੰ ਕੀ ਚੇਤਾਵਨੀ ਜਿਹੜੀ ਉਹ ਆਈ ਆ, ਮੈਸੇਜ ਜਿਹੜਾ ਉਹਨਾਂ ਨੇ ਘੱਲਿਆ ਆ, "We will hunt you down." ਆਓ ਤੁਹਾਡੇ ਸਾਹਮਣੇ ਉਸ ਨੂੰ ਪੇਸ਼ ਕਰਦੇ ਆ ਤੇ ਫਿਰ ਇਸ ਤੋਂ ਨਾਲ ਸੰਬੰਧਿਤ ਇਮੀਗ੍ਰੇਸ਼ਨ ਦੀਆਂ ਹੋਰ ਕਿਹੜੀਆਂ ਜਿਹੜੀਆਂ ਖਬਰਾਂ ਖਬਰਾਂ ਜਿਹੜੀਆਂ ਉਹ ਆ ਰਹੀਆਂ ਆ, ਉਹ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰਦੇ ਆ।
Will hunt you down. I'm Kristi Noem, the United States Secretary of Homeland Security. Thank you, President Donald J. Trump, for securing our border and putting America first. Let me deliver a message from President Trump to the world. If you are considering entering America illegally, don't even think about it. Let me be clear. If you come to our country and you break our laws, we will hunt you down. Criminals are not welcome in the United States. For too long, weak leadership has left our borders wide open, flooding our communities with drugs, human trafficking, and violent criminals. Well, those days are over. Under President Trump, we are defending American families and restoring their safety. If you try to enter illegally, you will be caught. You will be removed, and you will never return. Follow the law, and you'll find opportunity. If you break it, you'll find consequences. Strong borders mean a stronger America. President Trump is making America safe again. We will hunt you down.
ਉਹ ਜਿਸ ਤਰੀਕੇ ਦੇ ਨਾਲ ਅ, ਤੁਸੀਂ ਜਿਹੜਾ ਹਰਜੋਤ ਸਿੰਘ ਜੀ ਸੁਣ ਸਕਦੇ, ਦੇਖ ਸਕਦੇ ਆ ਵੀ "We will hunt you down", ਵੀ ਅਸੀਂ ਤੁਹਾਨੂੰ ਫੜਨਾ ਆ, ਤੁਹਾਨੂੰ ਜਿਹੜਾ ਉਹ ਛੱਡਣਾ ਨਹੀਂ ਆ। illegal ਏਲੀਅਨਸ ਜਿਹੜੇ ਵੀ ਅਮਰੀਕਾ ਦੇ ਵਿੱਚ ਬਾਰਡਰ ਦੇ ਜ਼ਰੀਏ ਕਹਿੰਦੇ ਵੀ ਆ ਰਹੇ ਆ, ਤੁਹਾਨੂੰ ਜਿਹੜਾ ਅਸੀਂ ਛੱਡਾਂਗੇ ਨਹੀਂ। ਇਹ ਜਿਹੜੀ ਆ ਉਹਨਾਂ ਨੇ ਇੱਕ ਚਿਲਿੰਗ ਵਾਰਨਿੰਗ ਇਲੀਗਲ ਏਲੀਅਨਸ ਨੂੰ ਜਿਹੜੀ ਉਹ ਦੇ ਦਿੱਤੀ ਹੈਗੀ ਆ। ਸੋ ਇਹ ਜਿਹੜੀ ਸਥਿਤੀ ਹੈ ਇਸ ਟਾਈਮ ਕਲੀਅਰ ਆ, ਵਾਈਟ ਹਾਊਸ ਨੇ ਬਿਲਕੁਲ ਕਲੀਅਰ ਜਿਹੜਾ ਉਹ ਕਰ ਦਿੱਤਾ, TRUMP ਪ੍ਰਸ਼ਾਸਨ ਨੇ ਜਿਹੜਾ ਉਹ ਕਲੀਅਰ ਜਿਹੜਾ ਉਹ ਕਰ ਦਿੱਤਾ ਆ। ਚਾਹੇ ਹਰਜੋਤ ਸਿੰਘ ਜੀ ਉਹ ਕ੍ਰਿਮੀਨਲਸ ਕ੍ਰਿਮੀਨਲਸ ਕਹਿ ਕੇ ਕਹਿ ਰਹੇ ਆ ਵੀ ਆਪਾਂ ਉਹਨਾਂ ਸਾਰਿਆਂ ਨੂੰ ਹੀ ਸਿਰਫ ਅ, ਜਿਹੜਾ ਉਹ ਫੜ ਰਹੇ ਆ, ਅ, ਪਰ ਆਪਾਂ ਨੂੰ ਪਤਾ ਹੈ ਵੀ ਇਸ ਦੇ ਨਾਲ ਨਾਲ ਅ, ਬਾਕੀ ਵੀ ਹੋਰ ਚੀਜ਼ਾਂ ਜਿਹੜੀਆਂ ਉਹ ਡੈਫੀਨਿਟਲੀ ਨਾਲ ਨਾਲ ਜਿਹੜੀਆਂ ਚੱਲ ਰਹੀਆਂ, ਬਾਕੀ ਲੋਕ ਵੀ ਜਿਹੜੇ ਆ ਉਹ ਕਈ ਫੜ ਹੋ ਰਹੇ ਹੈਗੇ ਆ। ਸੋ ਇਹ ਅ, ਇੱਕ ਅ, ਅ, ਇਹ ਇਹ ਇੱਕ ਹੁਣ ਜਿਹੜੀ ਵਾਰਨਿੰਗ ਆ ਉਹਨਾਂ ਨੇ ਆਪ ਜਿਹੜੀ ਉਹ ਕਰ ਦਿੱਤੀ। ਕੱਲ ਵੀ ਆਪਾਂ ਸ਼ੇਅਰ ਕੀਤਾ ਸੀਗਾ ਵੀ ਕਿਸ ਤਰੀਕੇ ਦੇ ਨਾਲ ਇਹ ਸਥਿਤੀ ਜਿਹੜੀ ਇਹਨਾਂ ਨੇ ਕੀਤੀ ਆ ਵੀ ਦੁਨੀਆ ਭਰ ਦੇ ਮੀਡੀਆ ਦੇ ਵਿੱਚ ਉਹਨਾਂ ਨੇ ਇਸ਼ਤਿਹਾਰ ਜਿਹੜੇ ਉਹ ਦੇਣੇ ਆ ਵੀ ਅਮਰੀਕਾ ਦੇ ਵਿੱਚ ਹੁਣ ਭੁੱਲ ਕੇ ਵੀ ਜਿਹੜਾ ਉਹ ਨਾ ਆਇਓ। ਤੇ ਇਸੇ ਨਾਲ ਹੀ ਸੰਬੰਧ ਦੇ ਵਿੱਚ ਜੇ ਗੱਲ ਕਰਦੇ ਜਾਈਏ, ਨ- ਨਵਾਂ ਜਿਹੜਾ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਆਈਸ ਦਾ ਜਿਹੜਾ ਡਾਟਾ ਆ, ਉਹ ਇਹ ਸਾਫ਼ ਦੱਸ ਰਿਹਾ ਆ ਵੀ ਇਕੱਲੇ ਕ੍ਰਿਮੀਨਲਸ ਹੀ ਨਹੀਂ ਜਿਹੜੇ ਉਹ ਫੜ ਹੋ ਰਹੇ, ਇਨਫੈਕਟ ਬਾਕੀ ਲੋਕ ਜਿਨ੍ਹਾਂ ਦੇ ਨਾਲ ਕ੍ਰਾਈਮ ਦੇ ਨਾਲ ਕੋਈ ਸੰਬੰਧ ਵੀ ਨਹੀਂ ਆ, ਉਹਨਾਂ ਦਾ ਵੀ ਜਿਹੜਾ ਨੰਬਰ ਆ ਉਹ ਇਸ ਦੇ ਵਿੱਚ ਲੱਗ ਰਿਹਾ ਹੈਗਾ ਆ।
ਕਹਿੰਦੇ ਵੀ ਫਰਵਰੀ ਦੇ ਸ਼ੁਰੂਆਤ ਦੇ ਵਿੱਚ ਹੁਣ ਤੱਕ ਉਨਤਾਲੀ ਹਜ਼ਾਰ ਦੋ ਸੌ ਅਠੱਤੀ ਫੜੇ ਸੀ ਤੇ ਮਿਡ ਫਰਵਰੀ ਤੱਕ ਇਹ ਹੁਣ ਅੰਕੜਾ ਵੱਧ ਕੇ ਇਕਤਾਲੀ ਹਜ਼ਾਰ ਇੱਕ ਸੌ ਤੇ ਉਣੱਤਰ ਦੇ ਉੱਤੇ ਪਹੁੰਚ ਚੁੱਕਾ ਹੈਗਾ ਆ। ਫਰਵਰੀ ਦੇ ਪਹਿਲੇ ਦੋ ਹਫ਼ਤਿਆਂ ਦੇ ਵਿੱਚ ਅਠਾਰਾਂ ਸੌ ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ, ਜੋ ਕਿ ਇਸ ਟਾਈਮ ਜਿਹੜੇ ਡਿਟੇਨੀਜ਼ ਦਾ ਇਕਤਾਲੀ ਪਰਸੈਂਟ ਬਣਦਾ ਆ। ਫੈਡਰਲ ਫਿਸਕਲ ਈਅਰ ਦੋ ਹਜ਼ਾਰ ਚੌਵੀ, ਜਿਸ ਦੇ ਵਿੱਚ ਬਾਈਡਨ ਪ੍ਰਸ਼ਾਸਨ ਦਾ ਵੀ ਜਿਹੜੇ ਕੁਝ ਮਹੀਨੇ ਸੀਗੇ, ਉਹਨਾਂ ਨੇ ਇੱਕ ਲੱਖ ਤੇਰਾਂ ਹਜ਼ਾਰ ਤੇ ਚਾਰ ਸੌ ਇਕੱਤੀ ਇਮੀਗ੍ਰੇਸ਼ਨ ਜਿਹੜੀਆਂ ਅਰੈਸਟ ਆ ਉਹ ਕੀਤੀਆਂ ਹੈਗੀਆਂ ਆ। ਇਹ ਜਿਹੜੀ ਚੀਜ਼ ਇਸ ਟਾਈਮ ਜਿਹੜੀ ਉਹ ਵਧੀ ਆ, ਕਹਿੰਦੇ ਵੀ ਉਹਨਾਂ ਦੇ ਵਿੱਚੋਂ ਅਠਾਈ ਪਰਸੈਂਟ ਹੀ ਅਜਿਹੇ ਲੋਕ ਸੀਗੇ ਜਿਨ੍ਹਾਂ ਦੀ ਕੋਈ ਕ੍ਰਿਮੀਨਲ ਕਨਵਿਕਸ਼ਨ ਜਾਂ ਪੈਂਡਿੰਗ ਕ੍ਰਿਮੀਨਲ ਚਾਰਜਿਸ ਸੀਗੇ। ਸੋ ਬਾਕੀ ਜਿਹੜੇ ਤਕਰੀਬਨ ਜਿਹੜੇ ਹਰਜੋਤ ਸਿੰਘ ਜੀ ਬਹੱਤਰ ਪਰਸੈਂਟ ਲੋਕ ਅਜਿਹੇ ਸੀ ਜਿਨ੍ਹਾਂ ਦਾ ਕ੍ਰਾਈਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ, ਪਰ ਹਾਂ ਉਹ ਇਲੀਗਲੀ ਅਮਰੀਕਾ ਦੇ ਵਿੱਚ ਦਾਖਲ ਜਿਹੜੇ ਉਹ ਹੋਏ ਸੀਗੇ। ਸੋ ਇਹ ਜਿਹੜਾ ਇਹ ਡਾਟਾ ਆ ਉਹ ਇਸ ਟਾਈਮ ਆਪਣੇ ਸਾਹਮਣੇ ਜਿਹੜਾ ਹੈਗਾ ਆ। ਇੱਕ ਕਮੈਂਟ ਜਿਹੜਾ ਇਸ ਡਾਟਾ ਦੇ ਉੱਤੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਉੱਤੇ ਦੇ ਸਪੋਕਸਵੂਮਨ ਨੇ ਜਿਹੜਾ ਉਹ ਦਿੱਤਾ ਆ, ਕਹਿੰਦੇ ਵੀ ਰੈਕੋਰਡਸ ਫਾਰ ਫਰੋਮ ਇਨੋਸੈਂਟ ਜਿਹੜਾ ਆ ਉਸ ਦੇ ਵਿੱਚ ਅਕਸਰ ਜਿਹੜਾ ਉਹ ਨਜ਼ਰ ਆਉਂਦਾ ਹੁੰਦਾ ਆ। ਜਿੱਦਾਂ ਪ੍ਰੈਸ ਸਕੱਤਰ ਆਪਣੇ ਇੱਥੋਂ ਦੇ ਵਾਈਟ ਹਾਊਸ ਦੇ ਜਿਹੜੇ ਨਵੇਂ ਬਣੇ ਨੇ TRUMP ਪ੍ਰਸ਼ਾਸਨ ਦੇ, ਉਹਨਾਂ ਨੇ ਕਲੀਅਰ ਕਰ ਦਿੱਤਾ ਸੀਗਾ ਵੀ ਅਮਰੀਕਾ ਦੇ ਹਿਸਾਬ ਦੇ ਨਾਲ ਉਹ ਸਾਰੇ ਲੋਕ ਜਿਹੜੇ ਅਮਰੀਕਾ 'ਚ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਹੋਏ ਨੇ, ਉਹ ਸਾਰੇ ਹੀ ਉਹਨਾਂ ਦੇ ਲਈ ਕ੍ਰਿਮੀਨਲ ਨੇ। ਸੋ ਇਹ ਜਿਹੜੀ ਸਿਚੁਏਸ਼ਨ ਆ ਇਸ ਟਾਈਮ ਬਣੀ ਪਈ ਆ। ਸੋ ਨਵਾਂ ਡਾਟਾ ਸ਼ੋਅ ਕਰ ਰਿਹਾ ਆ ਵੀ TRUMP ਹੁਣਾਂ ਨੇ ਫਰਵਰੀ ਦੇ ਮਿਡ ਤੱਕ ਆਲਰੇਡੀ ਇਕਤਾਲੀ ਹਜ਼ਾਰ ਇੱਕ ਸੌ ਉਣੱਤਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ, ਡਿਟੇਨ ਜਿਹੜਾ ਉਹ ਕਰ ਚੁੱਕੇ ਆ ਤੇ ਫਿਸਕਲ ਈਅਰ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਲੋਕ ਫੜੇ ਗਏ ਆ, ਚਾਹੇ ਉਹ ਬਾਈਡਨ ਕਾਰਜਕਾਲ ਦੇ ਵਿੱਚ ਵੀ ਸੀਗੇ, ਜਦ ਕਿ ਉਹ ਕਹਿੰਦੇ ਵੀ ਨਹੀਂ ਸੀਗੇ ਵੀ ਅਸੀਂ ਕ੍ਰਿਮੀਨਲ ਵੀ ਫੜਦੇ ਆ, ਉਹਨਾਂ ਨੇ ਵੀ ਬਹੱਤਰ ਪਰਸੈਂਟ ਅਜਿਹੇ ਲੋਕ ਜਿਹੜੇ ਫੜ ਕੇ ਡਿਟੇਨ ਕਰਕੇ ਕਹਿ ਲਓ ਵੀ ਡਿਪੋਰਟ ਕਰਨ ਵਾਲੇ ਰਾਹ ਦੇ ਉੱਤੇ ਜਿਹੜੇ ਉਹ ਤੋਰੇ ਤੋਰੇ ਆ, ਜਿਨ੍ਹਾਂ ਨੇ ਅਮਰੀਕਾ ਦੇ ਵਿੱਚ ਨਾ ਉਹਨਾਂ ਦੀ ਕੋਈ ਕ੍ਰਿਮੀਨਲ ਕਨਵਿਕਸ਼ਨ ਸੀ ਤੇ ਨਾ ਉਹਨਾਂ ਦੇ ਉੱਤੇ ਕੋਈ ਕ੍ਰਿਮੀਨਲ ਚਾਰਜਿਸ ਸੀਗੇ।
ਮੈਸਾਚੂਸੈਟਸ ਦੇ ਜਿਹੜੇ ਅਟਾਰਨੀ ਜਨਰਲ ਆ, ਉਹਨਾਂ ਨੇ ਇਹ ਅਨਾਉਂਸ ਕੀਤਾ ਆ ਵੀ ਟਰਾਂਸਨੈਸ਼ਨਲ ਗੈਂਗ ਟ੍ਰਿਨੀਟੇਰੀਓਸ, ਉਹਨਾਂ ਦੇ ਕਾਫੀ ਬੰਦੇ ਜੋ ਆ ਉਹ ਫੜੇ ਗਏ ਹੈਗੇ ਆ। ਸੋ ਇਹ ਮੈਸੇਜ ਕਹਿੰਦੇ ਕਲੀਅਰ ਹੈਗਾ, ਇਹ ਜਿਹੜੇ ਟਰਾਂਸਨੈਸ਼ਨਲ ਕ੍ਰਿਮੀਨਲ ਆਰਗੇਨਾਈਜੇਸ਼ਨਸ ਆ, ਜੋ ਫੋਰਨ ਬੋਰਨ ਲੋਕ ਹੈਗੇ ਆ, ਜੋ ਇਦਾਂ ਦੀ ਵਾਇਲੈਂਸ ਦਾ ਜੇ ਐਕਟ ਕਰਨਗੇ ਤੇ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ। ਇਸੇ ਤਰ੍ਹਾਂ ਸਿਆਟਲ ਤੋਂ ਖਬਰ ਆ ਰਹੀ ਆ। ਸਿਆਟਲ ਦੇ ਵਿੱਚ ਪਿਛਲੇ ਦਿਨਾਂ 'ਚ ਉਹਨਾਂ ਨੇ ਕਈ ਲੋਕ ਫੜੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਸੰਤਾਲੀ ਸਾਲਾਂ ਦਾ ਮੈਕਸੀਕਨ ਸਿਟੀਜ਼ਨ ਸੀ ਪੈਡਰੋ ਲੋਪੇਜ਼, ਤੇ ਇਸੇ ਤਰ੍ਹਾਂ ਇੱਕ ਬਾਈ ਸਾਲਾਂ ਦਾ ਗੁਆਟੇਮਾਲਾ ਦਾ ਰੂਬੀ ਕਰੂਜ਼ ਸੀ, ਉਹਨੂੰ ਜਿਹੜੇ ਉਹਦੇ ਤੇ ਚਾਰਜੇਸ ਲੱਗੇ ਸੀ, ਕਨਵਿਕਟ ਹੋਇਆ ਸੀ ਡੀਯੂਆਈ ਦੇ ਵਿੱਚ, ਰੈਕਲੈਸ ਡਰਾਈਵਿੰਗ ਦੇ ਵਿੱਚ, ਚਾਰਜ ਕੀਤਾ ਗਿਆ ਸੀ rape of child. Manuel Martinez El Salvador ਦਾ ਸੀ, ਉਹਦੇ ਉੱਤੇ ਕ੍ਰਿਮੀਨਲ ਕਨਵਿਕਸ਼ਨ ਸੀਗੀ sexual motivation and assault with a deadly weapon. ਇੱਕ Punjabi ਵੀ ਸੀਗਾ ਉਨੱਤੀ ਸਾਲਾਂ ਦਾ, ਜਸਪਾਲ ਸਿੰਘ, ਉਹਨੂੰ ਵੀ ਡਿਪੋਰਟ ਕਰ ਦਿੱਤਾ ਗਿਆ ਆ ਤੇ ਉਹਦੇ ਤੇ ਚਾਰਜਸ ਸੀਗੇ ਅਸੌਲਟ ਵਿਦ ਸੈਕਸ਼ੂਅਲ ਮੋਟੀਵੇਸ਼ਨ। ਸੋ ਕੋਈ ਵੀ ਜਿਹੜਾ ਮਾੜਾ ਮੋਟਾ ਕ੍ਰਾਈਮ ਕਰੂਗਾ, ਉਹਨੂੰ ਜੋ ਆ ਚੱਕ ਕੇ ਤੋਰ ਦਿੱਤਾ ਜਾਊਗਾ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਵਾਲੇ ਕਹਿੰਦੇ ਆ ਵੀ ਹੁਣ ਅਸੀਂ ਪੋਲੀਗ੍ਰਾਫ ਐਗਜ਼ਾਮਸ ਕਰਾਂਗੇ ਜਿਹੜੇ ਆਈਸ ਦੇ EMPLOYEES ਹੈਗੇ ਆ, ਕਿਉਂਕਿ ਉਹਨਾਂ ਨੂੰ ਹੁਣ ਸ਼ੱਕ ਪੈ ਰਿਹਾ ਵੀ ਜਦੋਂ ਉਹ ਕਿਤੇ ਵੀ ਛਾਪਾ ਮਾਰਨ ਜਾਂਦੇ ਆ, ਰੇਡ ਕਰਨ ਜਾਂਦੇ ਆ, ਤੇ ਉਹ ਗੱਲ ਲੀਕ ਹੋ ਜਾਂਦੀ ਹੈਗੀ ਆ। ਯੂਜ਼ਲੀ ਜਦੋਂ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਵਾਲੇ ਡਿਪਾਰਟਮੈਂਟ ਹਾਇਰ ਕਰਦੇ ਆ ਆਪਣੇ EMPLOYEES ਨੂੰ, ਉਹਨਾਂ ਦੇ ਪੋਲੀਗ੍ਰਾਫ ਟੈਸਟ ਲਏ ਜਾਂਦੇ ਹੈਗੇ। ਬਹੁਤ ਜ਼ਿਆਦਾ ਇਨਵੈਸਟੀਗੇਸ਼ਨ ਹੁੰਦੀ ਆ, ਬਹੁਤ ਜ਼ਿਆਦਾ ਰੈਫਰੈਂਸਸ ਚੈੱਕ ਕੀਤੇ ਜਾਂਦੇ ਆ। ਪਰ ਕਿਉਂਕਿ ਹੁਣ ਆਪਾਂ ਪਿਛਲੇ ਦਿਨਾਂ 'ਚ ਦੇਖੀਆਂ ਸੀਆਂ ਖਬਰਾਂ ਵੀ ਲਾਸ ਐਂਜਲਸ ਵਾਲਾ ਵੀ ਲੀਕ ਹੋ ਗਿਆ ਸੀ, ਇੱਕ ਹੋਰ ਜਗ੍ਹਾ ਵੀ ਜਿੱਥੇ ਛਾਪੇ ਪੈਣੇ ਸੀ ਉਹ ਲੀਕ ਹੋ ਗਿਆ ਜਾਂ ਉਹਨੂੰ ਦੇਖਦੇ ਹੋਏ ਹੁਣ ਜਿਹੜੀ ਕ੍ਰਿਸਟੀ ਨੋਐਮ ਆ, secretary Department of Homeland Security ਦੀ, ਉਹਨਾਂ ਨੇ ਇਹ ਕਿਹਾ ਵੀ EMPLOYEES ਦੇ ਪੋਲੀਗ੍ਰਾਫ ਟੈਸਟ ਲਏ ਜਾਣਗੇ।
ਕੋਲੋਰਾਡੋ ਦੇ ਵਿੱਚ।
ਦੂਸਰੇ ਪਾਸੇ ਨਿਊਯਾਰਕ ਟਾਈਮ ਦਾ ਕੱਲ ਆਰਟੀਕਲ ਆਪਾਂ ਤੁਹਾਡੇ ਨਾਲ ਸਾਂਝਾ ਕੀਤਾ ਸੀ ਵੀ ਤਿੰਨ ਸੌ ਤੋਂ ਵੱਧ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਆ ਅਮਰੀਕਾ ਤੋਂ ਪਨਾਮਾ ਨੂੰ। ਉੱਥੋਂ ਫਿਰ ਪਨਾਮਾ ਨੂੰ ਵੀ ਕੀਤੇ ਗਏ ਆ, ਹੋਰ ਜਗ੍ਹਾ ਵੀ ਪਤਾ ਚੱਲਿਆ ਕੋਸਟਾ ਰੀਕਾ, ਸੈਲਵਾਡੋਰ, ਉੱਥੋਂ ਲੋਕ ਆਪਣੀਆਂ ਟਿਕਟਾਂ ਲੈ ਕੇ ਜਾ ਸਕਦੇ ਹੈਗੇ ਆ। ਉਹਨਾਂ 'ਚ Punjabi ਵੀ ਸੀ, ਆਪਾਂ ਕੱਲ ਫੋਟੋ ਵੀ ਤੁਹਾਨੂੰ ਦਿਖਾ ਲਈ ਸੀ। ਅੱਜ ਨਿਊਯਾਰਕ ਟਾਈਮ ਨੇ ਨਵੀਂ ਅਪਡੇਟ ਦਿੱਤੀ ਆ ਵੀ ਜਿਹੜੇ ਤਿੰਨ ਸੌ ਲੋਕ ਡਿਪੋਰਟ ਕੀਤੇ ਗਏ ਸੀ, ਮੋਸਟਲੀ ਫਰੋਮ ਏਸ਼ੀਆ, ਜਿਨ੍ਹਾਂ 'ਚ ਮਿਡਲ ਈਸਟ ਪਨਾਮ ਤੋਂ ਵੀ ਸੀਗੇ, ਅਫਗਾਨਿਸਤਾਨ ਤੋਂ ਵੀ ਸੀ, ਇੰਡੀਆ ਤੋਂ ਵੀ ਸੀਗੇ। ਸੋ ਉਹਨਾਂ ਤਿੰਨ ਸੌ ਵਿੱਚੋਂ ਇੱਕ ਸੌ ਸੱਤਰ ਨੇ ਪਨਾਮਾ ਦੀ ਸਰਕਾਰ ਨੂੰ ਲਿਖ ਕੇ ਦਿੱਤਾ ਹੈ ਵੀ ਅਸੀਂ ਟਿਕਟਾਂ ਲੈਣ ਦੇ ਲਈ ਤਿਆਰ ਹਾਂ ਤੇ ਸਾਨੂੰ ਜਿਹੜਾ ਆ ਉਹ ਆਪਣੇ ਮੁਲਕਾਂ ਨੂੰ ਜਿਹੜਾ ਜਾਣ ਦਿੱਤਾ ਜਾਵੇ।
ਵਾਪਸ।
ਸੋ ਹੁਣ ਆਪਣੀਆਂ ਉਹ ਟਿਕਟਾਂ ਲੈ ਕੇ ਵਾਪਸ ਜਾਣਗੇ। ਪਨਾਮਾ ਦੇ ਵਿੱਚ ਇਹਨਾਂ ਜੋ ਮਾਈਗ੍ਰੈਂਟ ਆ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਆ, ਇਹਨਾਂ ਨੂੰ ਡਾਊਨਟਾਊਨ ਦਾ ਇੱਕ ਹੋਟਲ ਆ, ਡੀਕਾਪੋਲਸ ਹੋਟਲ ਪਨਾਮਾ ਦੇ ਵਿੱਚ, ਉਹਨੂੰ ਉੱਥੇ ਲੋਕਡਾਊਨ ਕੀਤਾ ਹੋਇਆ ਹੈ। ਬਾਹਰ ਨਹੀਂ ਜਾ ਸਕਦੇ, ਅੰਦਰ ਹੀ ਰਹਿੰਦੇ ਆ ਤੇ ਅੰਦਰ ਹੀ ਉਹਨਾਂ ਨੂੰ ਜੋ ਖਾਣਾ ਪੀਣਾ ਆ ਜੋ ਵੀ ਦਿੱਤਾ ਜਾਂਦਾ ਹੈਗਾ। ਈਰਾਨ ਤੋਂ ਵੀ ਆ ਲੋਕ ਉੱਥੇ, ਚਾਈਨਾ ਤੋਂ ਵੀ ਹੈਗੇ ਆ, ਕਿਉਂਕਿ ਈਰਾਨ ਤੇ ਚਾਈਨਾ ਵਾਲੇ ਜਿਹੜੇ ਲੋਕ ਵਾਪਸ ਨਹੀਂ ਲੈ ਰਹੇ ਹੈਗੇ, ਉਹ ਹੁਣ ਕਿਸ ਤਰ੍ਹਾਂ ਜਾਣਗੇ? ਪਰ ਜੋ ਉੱਥੇ ਸਿਚੁਏਸ਼ਨ ਹੋਊਗੀ, ਜੋ ਉਹਨਾਂ ਜੇਲ੍ਹਾਂ ਦੇ ਵਿੱਚ ਹੈਗੀ ਆ। ਉਹ ਕਿਤੇ ਤੁਸੀਂ YouTube videos ਦੇਖਿਓ ਵੀ ਬੜੀਆਂ ਮਾੜੀਆਂ ਜੇਲ੍ਹਾਂ ਸਾਊਥ ਅਮਰੀਕਾ ਦੀਆਂ ਹੈਗੀਆਂ ਜਾਂ ਸੋ ਲੋਕ ਉੱਥੋਂ ਭੱਜੂਗੇ ਵੀ ਸਾਨੂੰ ਇੱਥੇ ਰਹਿਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਜਦੋਂ ਇੱਕ ਵਾਰੀ ਤੁਸੀਂ ਅਮਰੀਕਾ ਤੋਂ ਬਾਹਰ ਹੋ ਗਏ ਤੇ ਤੁਹਾਨੂੰ ਪਤਾ ਹੀ ਆ ਵੀ ਅਟਾਰਨੀ ਜੇ terkiana ਉਹਨਾਂ ਨੇ ਦੱਸਿਆ ਸੀ ਵੀ ਤੁਹਾਡੇ ਜਿਹੜੇ ਆਪਸ਼ਨਸ ਆ ਲਾ ਸੂਟ ਫਾਈਲ ਕਰਨ ਦੀਆਂ, ਉਹ ਲਗਭਗ ਜਿਹੜੀਆਂ ਆ ਖਤਮ ਹੋ ਜਾਂਦੀਆਂ ਹੈਗੀਆਂ।
ਜਿਹੜੀਆਂ। ਜੀ। ਅ,